ਅੱਜ ਅਸੀਂ ਮਾਂ ਜੋ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ ਔਰ ਪਿਛਲੇ ਦਿਨੇ ਹਵਾਰਾ ਕਲਾ ਗਏ ਸੀ ਕਿ ਯਾਨੀ ਹਰਪ੍ਰੀਤ ਸਿੰਘ ਹੋਰ ਵੀ ਜਾ ਕੇ ਆਏ ਮੈਂ ਵੀ ਜਾ ਕੇ ਆਇਆ ਬਡਾਲਾ ਸਾਹਿਬ ਔਰ ਸਾਰੇ ਅਸੀਂ ਬਹੁਤ ਸਾਰੀਆਂ ਹੋਰ ਵੀ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਪੋਲਿਟিক্যাল ਲੀਡਰ ਜਾ ਰਹੇ ਨੇ ਸਾਹਜਗਤਾਰ ਸਿੰਘ ਹਵਾਰਾ ਕਲਾ ਦੇ ਮਾਤਾ ਜੀ ਬੜੇ ਬਿਰਧ ਅਵਸਥਾ ਚ ਨੇ ਵਿਦੇਸ਼ ਤੋਂ ਆਏ ਨੇ ਦੇ ਕਈ ਵਾਰ ਅਨਕੰਸ਼ੀਅਸ ਹੋ ਜਾਂਦੇ ਨੇ ਤੇ ਉਹਨਾਂ ਨੂੰ ਉੱਤਰ ਦੀ ਦੇ ਕੇ ਸ਼ਾਗਲ ਦੇਖਣ ਦੀ ਤਲਾਸ਼ ਦੇ ਵਿੱਚ 37 ਸਾਲਾਂ ਤੋਂ ਉਹ ਇੱਕ ਸੋਚ ਵਿੱਚ ਡੁੱਬੇ ਹੋਏ ਕਹਿ ਸਕਦੇ ਆ ਉਹਨਾਂ ਦੇ ਮਨ ਤੇ ਬਹੁਤ ਵੱਡਾ ਅਸਰ ਆ ਉਹ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਨੇ ਸਾਬ ਬਲਦੇਵ ਸਿੰਘ ਹੋਰੇ ਸਾਰਾ ਪਿੰਡ ਇਕੱਠਾ ਹੋਇਆ ਇਲਾਕੇ ਦੀਆਂ 70 ਪੰਚਾਇਤਾਂ ਨੇ ਲਿਖਤੀ ਰੂਪ ਦੇ ਵਿੱਚ ਸਾਨੂੰ ਮੈਮੋਰੰਡਮ ਦਿੱਤਾ ਤੇ ਕਿ ਤੁਸੀਂ ਮਾਨਯੋਗ ਗਵਰਨਰ ਪੰਜਾਬ ਦੇ ਅੱਗੇ ਸਮੁੱਚੇ ਇਲਾਕੇ ਦੇ ਲੋਕਾਂ ਦੀ ਇਹ ਬੇਨਤੀ ਬਚਾਓ ਔਰ ਦੁਨੀਆ ਭਰ ਦੇ ਮੈਂ ਸਮਝਦਾ ਇਨਸਾਨੀਅਤ ਤੇ ਵਿਸ਼ਵਾਸ ਰੱਖਣ ਵਾਲੇ ਹਿਊਮਨ ਰਾਈਟਸ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਮਹਿਸੂਸ ਕਰ ਰਹੇ ਨੇ ਕਿ ਰਾਜ ਜਗਤਾਰ ਸਿੰਘ ਹਵਾਰਾ ਕਲਾ ਜਿਹੜੇ ਨੇ ਉਹਦੇ ਨਾਲ ਦਾ ਜਿਹੜਾ ਕੋ ਕਨਵਿਕਟਡ ਆ ਉਹਨਾਂ ਨੂੰ ਤਾਂ 2013 ਤੋਂ ਮਿਲਦੀ ਆ ਰਹੀ ਹੈ ਪਰ ਉਹ ਚੰਗੀ ਗੱਲ ਆ ਤੇ ਇਹਨਾਂ ਨੂੰ ਇੱਕ ਵਾਰੀ ਵੀ ਪਰੋਣ ਤੇ ਨਹੀਂ ਡੱਡਿਆ ਗਿਆ ਤੇ ਹੁਣ ਮਾਤਾ ਜੀ ਬਿਰਧ ਅਵਸਥਾ ਵਿੱਚ ਵੀ ਨੇ ਤੇ ਆ ਮੈਡੀਕਲ ਰਿਪੋਰਟ ਮਲ ਅੱਜ ਦੀ ਬੜੇ ਬੜੇ ਕ੍ਰਿਟੀਕਲ ਨੇ ਮਾਤਾ ਜੀ ਬੜੇ ਆਖਰੀ ਜਿਵੇਂ ਕਹਿ ਸਕਦੇ ਆਖਰੀ ਸਾਹਾਂ ਤੇ ਨਜ਼ਰ ਆ ਰਹੇ ਨੇ ਡਾਕਟਰਾਂ ਦੀ ਰਿਪੋਰਟਾਂ ਦੇ ਅਨੁਸਾਰ ਵੀ ਤੇ ਇਲਾਕੇ ਦੇ ਲੋਕ ਲੈ ਕੇ ਗਏ ਨੇ ਹਸਪਤਾਲਾਂ ਨੂੰ ਅਸੀਂ ਪੰਚਾਇਤਾਂ ਦਾ ਮਤ ਵੀ ਦਿਖਾਇਆ ਜਿਹੜੀਆਂ 70 ਪੰਚਾਇਤਾਂ ਦਾ ਮਤੇ ਨੇ ਤੇ ਆ ਮੈਡੀਕਲ ਰਿਪੋਰਟ ਵੀ ਦਿਖਾਈ ਆ ਤੇ ਮਾਨ ਜੋ ਗਵਰਨਰ ਸਾਹਿਬ ਨੇ ਮਤਲਬ ਤਸੱਲੀ ਮਤਨ ਸਾਨੂੰ ਦਿੱਤੀ ਆ ਕਿ ਮੋਸਟ ਪ੍ਰਾਇੋਰਟੀ ਤੇ ਇਨਸਾਨੀਅਤ ਔਰ ਹਿਊਮਨ ਰਾਈਟਸ ਨੂੰ ਅੱਗੇ ਰੱਖ ਕੇ ਮਹਲਾ ਜਗਤਾਰ ਸੇ ਹਵਾਰਾ ਨੂੰ ਪਰੋਲ ਤੇ ਛੱਡਣ ਦੇ ਪ੍ਰਬੰਧ ਕਰਾਉਣ ਵਿੱਚ ਉਹ ਕੋਸ਼ਿਸ਼ ਕਰਨਗੇ ਪੈਰਬਾਈ ਕਰਨਗੇ ਸਰਪੰਚ ਸਾਹਿਬ ਨੇ ਪਿੰਡ ਵੱਲੋਂ ਇਲਾਕੇ ਵੱਲੋਂ ਬਲ ਲੋਕਾਂ ਨੇ ਇਹ ਪੂਰੀ ਜ਼ਿੰਮੇਵਾਰੀ ਦਿੱਤੀ ਆ ਕਿ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਿਵੇਂ ਹੋਰਾਂ ਲੋਕਾਂ ਨੂੰ ਵੀ ਤਾਂ ਪਰੋਲਾਂ ਤੇ ਛੱਡਿਆ ਜਾ ਰਿਹਾ ਇੱਕ ਵਾਰੀ ਪਰੋਲ ਨਹੀਂ ਮਿਲੇ ਅੱਜ ਤੱਕ ਬਲਕਿ ਉਹਨਾਂ ਨੇ ਸਾਨੂੰ ਆਪ ਪੁੱਛਿਆ ਵੀ ਇੰਨੇ ਸਾਲਾਂ ਚ ਉਹਨੂੰ ਇੱਕ ਵਾਰੀ ਵੀ ਨਹੀਂ ਪਰੋਲ ਤੇ ਛੱਡਿਆ ਅਸੀਂ ਕਿਹਾ ਬਿਲਕੁਲ ਨਹੀਂ ਛੱਡਿਆ ਜੀ ਤੇ ਫਿਰ ਹੁਣ ਮਾਤਾ ਜੀ ਦੇ ਹਾਲ ਤਾਂ ਹੁਣ ਤਾਂ ਬੰਦਾ ਛੱਡਣਾ ਤੇ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਕਿ ਮਾਨ ਜੋ ਗਵਰਨਰ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਉਹ ਕਾਰਵਾਈ ਕਰਨਗੇ ਔਰ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਰਾਈਟ ਵੀ ਆ ਹਿਊਮਨ ਰਾਈਟ ਦੇ ਨਜ਼ਰੀਏ ਨਾਲ ਵੀ ਇਨਸਾਨੀਅਤ ਦੇ ਨਜ਼ਰੀਏ ਨਾਲ ਵੀ ਕਿ ਉਹਨਾਂ ਨੂੰ ਸਾਜਗਤਾਰ ਸਿੰਘ ਹਵਾਰਾ ਨੂੰ ਉਹਨਾਂ ਦੇ ਮਾਤਾ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲੇ ਤੇ ਮਾਤਾ ਜੀ ਆਪਣੇ ਪੁੱਤਰ ਦੇ ਦਰਸ਼ਨ ਕਰ ਸਕਣ ਐਸੀ ਵਿਵਸਥਾ ਉਹ ਬਣਾਉਣ ਦਾ ਇਰਾਦਾ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾ ਦੂਜਾ ਮਸਲਾ ਸੀ ਸਾਡਾ ਬਰਦੀ ਸਿੰਘਾਂ ਦੀ ਰਹੀਦਾ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ 350 ਸਾਲਾ ਸੀ ਸਤਾਵ ਦੀ ਮਨਾ ਰਹੇ ਆ ਤੇ ਵੈਸੇ ਦਾ ਵੈਸੇ ਹੀ ਬੰਦਾ ਮਸਲਾ ਕਿਉਂਕਿ ਦੇਰ ਜਿੰਨੀ ਇਹਨਾਂ ਨੂੰ ਸੁਣਾਈ ਗਈ ਅਦਾਲਤਾਂ ਬੋਲੋ ਤਾਂ ਪੂਰੀ ਹੋ ਲਈ ਕਈ ਵਾਰ ਪ੍ਰਧਾਨ ਮੰਤਰੀ ਜੀ ਨੇ ਵੀ ਐਲਾਨੀਆਂ ਤੌਰ ਤੇ ਕਿਹਾ ਵੀ ਅਸੀਂ ਇਹਨਾਂ ਨੂੰ ਰਿਲੀਜ਼ ਕਰਾਂਗੇ ਕਈ ਵਾਰ ਚਰਚਾਵਾਂ ਵੀ ਹੋਈਆਂ ਨੇ ਬੜੇ ਲੰਬੇ ਸਮੇਂ ਤੋਂ ਮਸਲਾ ਲੜਕਦਾ ਆ ਰਿਹਾ ਇੱਕ ਜਿਹੜਾ ਹੈ ਭਾਈ ਰਾਜੂ ਆਣਾ ਦਾ ਮਸਲਾ ਬੜਾ ਸੈਂਸਟਿਵ ਆ ਔਰ ਬੜਾ ਸੀਰੀਅਸ ਆ ਔਰ ਉਹਨੂੰ ਬੜੀ ਕਿ ਵੀਰਤਾ ਨਾਲ ਲੈਣ ਦੀ ਲੋੜ ਆ ਔਰ ਇਸੇ ਲਈ ਅਸੀਂ ਬਡਾਲਾ ਸਾਹਿਬ ਨੇ ਆਪਣੇ ਤਲਵੰਡੀ ਸਾਹਿਬ ਨੇ ਅਸੀਂ ਸਾਰਿਆਂ ਨੇ ਕਿਹਾ ਪਾਰਟੀ ਵੱਲੋਂ ਕਿ ਪੰਜਾਬ ਜਿਹੜਾ ਹੈ ਇੱਕ ਬੜੇ ਨਾਜ਼ੁਕ ਦੌਰ ਤੋਂ ਲੰਘ ਰਿਹਾ ਪੰਜਾਬ ਨੂੰ ਕਈ ਚੁਣੌਤੀਆਂ ਜੋ ਲੰਘਣਾ ਪੈ ਰਿਹਾ 1984 ਉਹਨਾਂ ਚੁਣੌਤੀਆਂ ਦੇ ਸਿਖਰ ਸੀ 1984 ਜੋ ਕਤਲੇਆਮ ਹੋਇਆ 1984 ਸਾਡੇ ਪਵਿੱਤਰ ਸੰਤ ਢਾਹ ਢੇਰੀ ਕੀਤਾ ਜਜ਼ਬਾਤੀ ਤੌਰ ਤੇ ਐਕਸ਼ਨ ਚ ਰਿਐਕਸ਼ਨ ਹੋਏ ਤੇ ਹੁਣ ਖੂਨ ਦੇ ੱੱਬੇ ਖੂਨ ਨਾਲ ਨਹੀਂ ਧੋਏ ਜਾ ਸਕਦੇ ਇਸ ਗੱਲ ਤੇ ਅਮਲ ਕਰਨ ਦੀ ਲੋੜ ਆ ਇਸ ਗੱਲ ਨੂੰ ਅਹਿਸਾਸ ਕਰਨ ਦੀ ਲੋੜ ਆ ਕਿ ਸਿੱਖ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਬਗਾਨੇਪਨ ਦੀ ਭਾਵਨਾ ਪੈਦਾ ਨਾ ਹੋਵੇ ਔਰ ਮੱਧ ਵਿੱਚ ਕਹਿੰਦਾ ਫਰਗਟ ਫਰਗੇ ਵਾਲੀ ਗੱਲ ਵੀ ਪੁਰਾਣੀਆਂ ਗੱਲਾਂ ਨੂੰ ਭੁਲਾ ਕੇ ਨਵਾਂ ਦੌਰ ਸ਼ੁਰੂ ਕਰਨ ਦੀ ਦਲੀਲਾਂ ਸਰਕਾਰਾਂ ਦੇਤਾ ਰਹੀਆਂ ਨੇ ਪਰ ਆਮਲ ਵਿੱਚ ਸਾਡੇ ਨਾਲ ਘਟੋ-ਘਟ ਉਹ ਵਰਤੋ ਨਹੀਂ ਹੋ ਰਿਹਾ ਜਿਹੜਾ ਹੋਣਾ ਚਾਹੀਦਾ ਅੱਜ ਪੰਜਾਬ ਦੇ ਲੋਕ ਅਮਨ ਭਾਈਚਾਰਕ ਸਾਂਝ ਚਾਹੁੰਦੇ ਨੇ ਪੰਜਾਬ ਦੇ ਲੋਕ ਵਿਕਾਸ ਚਾਹੁੰਦੇ ਨੇ ਪੰਜਾਬ ਦੇ ਲੋਕ ਇੱਕ ਨਵੇਂ ਦੌਰ ਵਿੱਚ ਹੋ ਕੇ ਮੋਰੀ ਰੋਲ ਨਿਭਾਉਣਾ ਚਾਹੁੰਦੇ ਨੇ ਪਰ ਜੇ ਪ੍ਰਾਣੀਆਂ ਨੂੰ ਗੱਲਾਂ ਨੂੰ ਉਧੇੜ ਕੇ ਪ੍ਰਾਣੀਆਂ ਗੱਲਾਂ ਨੂੰ ਉਧੇੜ ਕੇ ਫੇਰ ਉਸੇ ਤਰ੍ਹਾਂ ਦਾ ਪੰਜਾਬ ਨੂੰ ਬਾਲਦੀ ਦੇ ਬੁੱਥੇ ਵਿੱਚ ਪਾਉਣ ਦੀ ਕਾਰਵਾਈ ਹੋਏਗੀ ਤਾਂ ਪੰਜਾਬ ਨਾਲ ਬਹੁਤ ਵੱਡਾ ਨਿਆਂ ਹੋਏਗਾ ਇਦ ਕਰਕੇ ਅਸੀਂ ਕਿਹਾ ਵੀ ਭਾਈ ਰਾਜੋਣਾ ਸਾਹਿਬ ਦੀ ਜਿਹੜੀ ਖਾਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਵੇ ਔਰ ਕਈ ਵਾਰ ਇਹ ਗੱਲਾਂ ਵਾਦੇ ਵੀ ਕੀਤੇ ਗਏ ਨੇ ਕਰਤਾਰਪੁਰ ਸਾਹਿਬ ਲੰਘੇ ਦੀ ਗੱਲ ਵੀ ਆ ਤੇ ਮਜ਼ੇ ক্রিকেট ਦੇ ਮੈਚ ਖੇਡੇ ਜਾ ਸਕਦੇ ਨੇ ਜੇ ਡਿਪਲੋਮੈਟਿਕ ਰਿਲੇਸ਼ਨ ਰਿਵਾਈਵ ਹੋ ਸਕਦੇ ਨੇ ਤਾਂ ਹੁਣ ਕਰਤਾਰਪੁਰ ਸਾਹਿਬ ਦਾ ਲੰਘਾ ਵੀ ਦੁਬਾਰਾ ਖੁੱਲਿਆ ਜਾਵੇ ਉਹਦੇ ਲਈ ਵੀ ਇੱਕ ਪ੍ਰਮਾਣ ਕਰਦ ਰਿਹਾ ਉਹ ਗੱਲਾਂ ਅਸੀਂ ਉਹਨਾਂ ਕੋ ਸਾਰੀਆਂ ਰੱਖ ਕੇ ਆਏ ਆ ਔਰ ਉਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ ਇੱਕ ਗੱਲ ਜਿਹੜੀ ਹੈ ਸਟੇਟ ਡਿਜ਼ਾਸਟਰ ਰਿਸੋਰਸ ਫੰਡ ਬਾਰੇ ਰੀਲੀਫ ਫੰਡ ਜਿਹੜਾ ਹੈ ਉਹਦੇ ਬਾਰੇ ਬਡਾਲ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਜਰਾ ਡਿਟੇਲ ਚ ਦੱਸ ਦੇਣਗੇ ਕਿ ਕਿਵੇਂ ਮੁੱਖ ਮੰਤਰੀ ਸਾਹਿਬ ਵਿਧਾਨ ਸਭਾ ਵਿੱਚ ਕੁਝ ਬੋਲਦੇ ਨੇ ਅ ਮਿਸਾਹ ਜੀ ਕੁਝ ਬੋਲਦੇ ਨੇ ਪਬਲਿਕ ਜੀ ਕੁਝ ਬੋਲਦੇ ਨੇ ਉਹ ਗੱਲਾਂ ਦਾ ਵੀ ਅਸੀਂ ਬਾਅਦ ਦੱਸ ਕੇ ਆਏ ਆ ਤੇ ਬਡਾਲ ਸਾਹਿਬ ਦੱਸ ਦਿਓ ਜਿਵੇਂ ਚੰਦਮੋਹਦਾ ਸਾਹਿਬ ਨੇ ਤੁਹਾਨੂੰ ਬਾਕੀ ਸਾਰੇ ਮਸਲੇ ਬਾਰੇ ਜਾਣੂ ਕਰਾਤਾ ਜਿਹੜੇ ਅਸੀਂ ਗੌਰਨੂ ਸਾਧਨਾ ਤੇਕਪ ਕਰਕੇ ਆਏ ਆ ਉਹਨਾਂ ਨੇ ਬਹੁਤ ਗੌਰ ਨਾਲ ਹਮਦਰਦੀ ਨਾਲ ਸਾਡੀ ਗੱਲ ਸੁਣੀ ਜਿਵੇਂ ਦੱਸਿਆ ਇਹਨਾਂ ਨੇ ਉਹਨਾਂ ਨੇ ਕਈ ਗੱਲਾਂ 'ਚ ਹਰਾਨੀ ਵੀ ਪ੍ਰਗਟਾਈ ਕਈ ਨਾ ਸਮਾ ਹੋ ਗਿਆ ਸਰਦਾਰ ਜਕਤਾਰ ਸਿੰਘ ਹਵਾਰਾ ਜੀ ਨੂੰ ਕਿਉਂ ਨਹੀਂ ਪ੍ਰੋਲ ਮਿਲੀ ਹਾਲਾਂਕਿ ਉਹਨਾਂ ਦੇ ਨਾਲ ਦੇ ਜਿਹੜੇ ਸੀਗੇ ਸਾਥੀ ਉਹ ਕਈ ਵਾਰੀ ਬਹੁਤ ਸਾਲਾਂ ਤੋਂ ਪ੍ਰੋਲ ਤੇ ਪਰਮਨੈਂਟ ਪ੍ਰੋਲ ਤੇ ਆ ਰਹੇ ਨੇ ਅੱਛੀ ਜਦੋਂ ਭਾਈ ਰਜੂ ਜਾਨੇ ਦੀ ਗੱਲ ਕਰਤੀ ਬੰਦੀ ਸਿੰਘਾਂ ਦਾ ਬਹੁਤ ਧੁਕਮਾ ਸਮਾਇਆ ਦੇਖੋ ਕੇਂਦਰ ਸਰਕਾਰ ਨੂੰ ਸਿੱਖਾਂ ਤੱਕ ਆਊਟਰੀਚ ਕਰਨ ਦੀ ਲੋੜ ਆ ਸਿੱਖ ਬਹੁਤ ਦੇਸ਼ ਭਗਤ ਨੇ ਸਿੱਖਾਂ ਦੇ ਵਿੱਚ ਕੋਈ ਐਸਾ ਦੇਸ਼ ਦੇ ਉਲਟ ਕੋਈ ਭਾਵਨਾ ਨਹੀਂ ਹੈਗੀ ਪਰ ਇਹ ਜ਼ਰੂਰ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਤੇ ਪੰਜਾਬ ਦਾ ਬੇਇਨਸਾਫੀ ਲਗਾਤਾਰ ਬਹੁਤ ਸਾਰੇ ਦਹਾਕਿਆਤ ਹੋ ਰਹੀ ਹੈ ਇਹ ਸਾਨੂੰ ਆਪਨੇ ਸਮਝ ਆਉਂਦਾ ਕਿ ਕਿਉਂ ਕੇਂਦਰ ਦੀਆਂ ਸਰਕਾਰਾਂ ਜਾਂ ਏਜੰਸੀਆਂ ਜਾਂ ਜਿਹੜੇ ਲੋਕ ਉੱਥੇ ਕੰਟਰੋਲ ਕਰਦੇ ਨੇ ਉਹ ਪੰਜਾਬ ਨੂੰ ਇਸ ਨਿਗਾਹ ਨਾਲ ਕਿਉਂ ਦੇਖ ਰਹੇ ਨੇ ਤੇ ਹੁਣ ਵੀ ਕਈ ਚਰਚਾਵਾਂ ਨੇ ਕਿ ਇੱਥੇ 40 ਕੰਪਨੀਆਂ ਉੱਥੋਂ ਪੈਰਾਮਿਲਟਰੀ ਫੋਰਸਸ ਦੀਆਂ ਪੰਜਾਬ ਵਿੱਚ ਆ ਰਹੀਆਂ ਅਜੇ ਪੰਜਾਬ 'ਚ ਕੋਈ ਇਦਾਂ ਦਾ ਮਾਹੌਲ ਨਹੀਂ ਕੋਈ ਇਦਾਂ ਦੀ ਘਟਨਾ ਨਹੀਂ ਵਾਪਰੀ ਇਹ ਡਰ ਦਾ ਜਿਹੜਾ ਸਹਿਮ ਦਾ ਮਾਹੌਲ ਇਦਾਂ ਦਾ ਜਿਹੜਾ ਹੈਗਾ ਵਾਤਾਵਰਣ ਕਿਉਂ ਬਣਾਇਆ ਜਾ ਰਿਹਾ ਇਸ ਤੇ ਵੀ ਪੰਜਾਬੀ ਸਵਾਲ ਕਰ ਰਹੇ ਨੇ ਇਹ ਕਾਰਗੁਜ਼ਾਰੀ ਸਿੱਧੀ ਨਜ਼ਰ ਆ ਰਹੀ ਹੈ ਜਿਹੜੀ ਸੁਭਾ ਸਰਕਾਰ ਦੀ ਲੇਕਿਨ ਜਿਹੜੀ ਗੱਲ ਹੁਣ ਇਸ ਵੇਲੇ ਬਹੁਤ ਇੰਪੋਰਟੈਂਟ ਹੈਗੀ ਆ ਐਦਾ ਵੱਡਾ ਨੁਕਸਾਨ ਹੋਇਆ ਬਰਬਾਦੀ ਹੋਈ ਹਜ਼ਾਰਾਂ ਹੀ ਪਿੰਡਾਂ ਦੀ ਲੱਖਾਂ ਏਕੜਾਂ ਦੀ ਤੇ ਲੱਖਾਂ ਹੀ ਪਰਿਵਾਰ ਬੇਘਰ ਹੋਏ ਆਪਾਂ ਸਾਰੇ ਜਾਣਦੇ ਆ ਚਲੋ ਕੁਦਰਤੀ ਆਫਤ ਸੀਗੀ ਲੇਕਿਨ ਇਹ ਮੈਨ ਮੇਡ ਡਿਜ਼ਾਸਟਰ ਵੀ ਸੀਗਾ ਜੇ ਹੁਣ 12000 ਕਰੋੜ ਇਹਨਾਂ ਕੋਲ ਅ즈ਦੀ ਯਾਰਾਫ ਦਾ ਫੰਡ 85 ਤੇ ਇਹਨਾਂ ਨੇ ਕਿਉਂ ਨਹੀਂ ਵਰਤੇ ਆ ਇਹ ਇੱਕ ਪਾਸੇ ਪੰਜਾਬ ਦੀ ਅਸੈਂਬਲੀ ਵਿੱਚ ਸਰਕਾਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿਸਾਨ ਕੋ ਪੈਸਾ ਹੈ ਨਹੀਂ ਜਾਂ ਸਾਨੂੰ ਵਰਤਣ ਨਹੀਂ ਦਿੰਦੇ ਦਿੱਲੀ ਜਾ ਕੇ ਕਹਿ ਰਹੇ ਨੇ ਕਿ ਉਹ ਪੈਸਾ ਆ ਗਿਆ ਅਸੀਂ ਖਰਚ ਲਿਆ ਤੇ 1600 ਕਰੋੜ ਕੇਂਦਰ ਨੇ ਹੋਰ ਆਪਣੇ ਜਾਰੀ ਕਰਤਾ ਉਹ ਤਾਂ ਬਹੁਤ ਛੋਟੀ ਰਕਮ ਹੈ 1600 ਕਰੋੜ ਲੇਕਿਨ ਇਸ ਗੱਲ ਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇੱਕ ਕਲੀਅਰਟੀ ਲੈ ਕੇ ਆਓ ਤੁਸੀਂ ਅਸੈਂਬਲੀ 'ਚ ਸੱਚ ਬੋਲਦੇ ਹੋ ਜਾਂ ਦਿੱਲੀ ਜਾ ਕੇ ਤੁਸੀਂ ਕੋਈ ਲੁਕਾਉਣਾ ਚਾਹੁੰਦੇ ਹੋ ਦਿੱਲੀ ਦੇ ਜਦੋਂ ਸਾਹਮਣੇ ਜਾਂਦੇ ਆ ਤੇ ਇਹਦਾ ਕੈਗ ਦੀ ਰਿਪੋਰਟ ਵਿੱਚ ਵੀ ਆ ਗਿਆ ਕਿ 2023-24 ਦਾ ਜਿਹੜਾ ਉਹਨਾਂ ਦੀ ਰਿਪੋਰਟ ਆ ਉਸ ਫਾਈਨੈਂਸ਼ੀਅਲ ਇਅਰ ਦੀ ਉਸ ਸਮੇਂ ਪੰਜਾਬ ਸਰਕਾਰ ਕੋਲ ਤਕਰੀਬਨ 10000 ਕਰੋੜ ਐਸਡੀਆਰਫ ਦਾ ਫੰਡ ਸੀਗਾ 1000 ਕਰੋੜ ਇਹਨਾਂ ਕੋਲ ਸਟੇਟ ਡਿਜ਼ਾਸਟਰ ਮਿਟੀਗੇਸ਼ਨ ਫੰਡ ਸੀਗਾ ਜੇ ਉਹਨੂੰ ਵਰਤਦੇ ਤੇ ਸ਼ਾਇਦ ਜਿਹੜਾ ਮਾਧੋਪੁਰ ਦਾ ਹੈਡ ਵਰਕਸ ਆ ਉਹਦੀ ਸਰਵਿਸ ਜਾਂ ਰਿਪੇਅਰ ਮੇਨਟੇਨੈਂਸ ਕਰਦੇ ਤੇ ਮਾਧੋਪੁਰ ਦਾ ਹੈਡ ਵਰਕਸ ਸ਼ਾਇਦ ਨਾ ਟੁੱਟਦਾ ਉਸ ਪਾਣੀ ਦੇ ਬਹਾ ਨਾਲ ਲੇਕਰ ਉਹ 1000 ਕਰੋੜ ਵੀ ਇਹਨਾਂ ਨੇ ਵਰਤਿਆ ਨਹੀਂ ਤੇ ਫਿਰ ਉਹ ਤਾਂ ਸਰਕਾਰ ਪੰਜਾਬ ਦੀ ਪੰਜਾਬੀਆਂ ਨੇ ਜਵਾਬ ਦੇਵੇ ਇਸ ਲਈ ਪੰਜਾਬੀਆਂ ਦਾ ਮਜ਼ਾਕ ਬਹੁਤ ਹੋ ਗਿਆ ਹੁਣ ਸਰਕਾਰ ਨੂੰ ਕਲੀਅਰਟੀ ਲੈਣੀ ਚਾਹੀਦੀ ਹੈ ਕਿ 12000 ਕਰੋੜ ਅਗਰ ਆਇਆ ਤੇ ਕਿੱਥੇ ਗਿਆ ਅਗਰ ਨਹੀਂ ਆਇਆ ਤੇ ਦਿੱਲੀ ਵਾਲਿਆਂ ਨੂੰ ਕਨਫਰੋੰਟ ਕਰਨਾ ਚਾਹੀਦਾ ਆ ਕੇਂਦਰ ਸਰਕਾਰ ਨੂੰ ਵੀ ਤੁਸੀਂ ਕਹਿ ਰਹੇ ਹੋ 12000 ਕਰੋੜ ਲੇਕਿਨ ਸਾਡੇ ਆਪਣੇ ਖਾਤੇਾਂ 'ਚ ਬਿਲਕੁਲ ਪੈਸੇ ਐ ਨਹੀਂ ਗਾ ਇਹ ਗੱਲਾਂ ਦੀ ਜਿਹੜੀ ਬਹੁਤ ਵੱਡੀ ਦੁਬਧਾ ਹੋਇਆ ਇਹਨੂੰ ਦੂਰ ਕਰਨਾ ਚਾਹੀਦਾ ਪੰਜਾਬ ਗਵਰਨਮੈਂਟ ਨੂੰ ਤੇ ਪੰਜਾਬ ਦੇ ਕਿਸਾਨਾਂ ਦਾ ਜਿਹੜੇ ਵਿਚਾਰੇ ਮਜ਼ਦੂਰ ਨੇ ਜਾਂ ਜਿਹੜੇ ਮਿਹਨਤੀ ਲੋਕ ਦੇ ਪਿੰਡਾਂ 'ਚ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਬਹੁਤ ਵੱਡੇ ਪੱਧਰ ਤੇ ਤਬਾਈ ਹੋਈ ਹੈ ਉਸ ਲਈ ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਉਹਨਾਂ ਪਰਿਵਾਰਾਂ ਤੱਕ ਰਿਲੀਫ ਪਹੁੰਚਾਉਣੀ ਚਾਹੀਦੀ ਹੈ ਤੇ ਨਾਲੇ ਵੀ ਅਸੀਂ ਮੈਂ ਮੰਗ ਕਰਦੇ ਆ ਕੇਂਦਰ ਸਰਕਾਰ ਤੋਂ ਕਿ ਜੇ ਇਹ ਮੁੱਖ ਮੰਤਰੀ ਸਾਹਿਬ ਜਦ ਕੇਂਦਰ ਦੇ ਗ੍ਰਹਿ ਮੰਤਰੀ ਸਾਹਿਬ ਹਮੇਸ਼ਾ ਜੀ ਨੂੰ ਮਿਲ ਕੇ ਆਏ ਨੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਟੋਕਨ ਜਿਹੜੀ ਆਪਣੇ ਫੰਡ ਰੀਲਿਸ ਕੀਤਾ ਆ ਦੇਖੋ ਇਹ ਟੋਕਨ ਫੰਡ ਦਾ ਕੋਈ ਗੱਲ ਨਹੀਂ ਬਣਨੀ ਪੰਜਾਬ ਦੀ ਤੁਸੀਂ ਮਜ਼ਾਕ ਕਰ ਰਹੇ ਹੋ ਸਾਡਾ ਇੱਥੇ ਤੁਹਾਨੂੰ ਹਜ਼ਾਰਾਂ ਕਰੋੜ ਐਲਾਨ ਕਰਨੇ ਚਾਹੀਦੇ ਸੀਗੇ ਕਿ ਤੁਸੀਂ ਇਹ ਕਹਿ ਰਹੇ ਹੋ ਟੋਕਨ ਦੇਤਾ ਤੁਹਾਨੂੰ ਇਹ ਟੋਕਨ ਲੈ ਕੇ ਕਰਦੋ ਜਾਓ ਤੇ ਜਦੋਂ ਮੁੜ ਕੇ ਦੇਖਾਂਗੇ ਤੇ ਤੁਹਾਨੂੰ ਹੋਰ ਭੇਜਾਂਗੇ ਇਹ ਗੱਲਾਂ ਪੰਜਾਬੀਆਂ ਨੇ ਸਵਕਾਰ ਨਹੀਂ ਕਰਨੀਆਂ ਕੇਂਦਰ ਸਰਕਾਰ ਨੂੰ ਵੀ ਸਾਫ਼ ਆਪਣੀ ਨੀਤੀ ਅਪਣਾਉਣੀ ਚਾਹੀਦੀ ਹੈ ਤੇ ਪੰਜਾਬ ਸਰਕਾਰ ਨੂੰ ਜੋ ਸੱਚਾਈ ਹੈ ਉਹ ਪੰਜਾਬ ਦੇ ਲੋਕਾਂ ਮੋਰੇ ਲੈ ਕੇ ਹੋਣੀ ਚਾਹੀਦੀ ਹੈ ਤਾਂ ਪੰਜਾਬ ਦੇ ਲੋਕਾਂ ਦੀ ਮਦਦ ਕਰੇ ਤੇ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਕਰਨ ਪੰਜਾਬੀਆਂ ਨੇ ਕੀਤੀ ਹੈ ਧਾਰਮਿਕ ਅਸਥਾਨਾਂ ਵੱਲੋਂ ਧਾਰਮਿਕ ਸਖਸੀਤਾਵਲੋਂ ਸੰਤਾਂ ਮਹਾਂਪੁਰਖਾਂ ਨੇ ਬਹੁਤ ਵੱਡੇ ਪੱਧਰ ਤੇ ਉਥੇ ਰਾਹ ਪਹਚਾਈ ਵਡੇ ਵੱਡੇ ਪੰਜਾਬੀ ਜਿਹੜੇ ਐਨ ਜੀਓਜ਼ ਦੇ ਉਹਨਾਂ ਨੇ ਮਦਦ ਕੀਤੀ ਆ ਪੰਜਾਬ ਸਰਕਾਰ ਦਾ ਕੋਈ ਬਹੁਤਾ ਉੱਥੇ ਰੋਲ ਹੁਣ ਤੱਕ ਨਹੀਂ ਦਿਸਿਆ ਇਹ ਸਾਰੇ ਅਸੀਂ ਜਾਣਦੇ ਆ ਪਰ ਫਿਰ ਵੀ ਪੰਜਾਬ ਸਰਕਾਰ ਕੋ ਸਮਾਂ ਹੈਗਾ ਹੁਣ ਆਪਣੇ ਕਣਕ ਦੀ ਬਜਾਈ ਹੋਣੀ ਹੈ ਉਸ ਤੋਂ ਪਹਿਲਾਂ ਜੋ ਵੀ ਮਦਦ ਉੱਥੇ ਲੋੜਿੰਦੀ ਹੈ ਉਹਨਾਂ ਪਰਿਵਾਰਾਂ ਨੂੰ ਕਿਸਾਨਾਂ ਨੂੰ ਉਹ ਮਦਦ ਪੰਜਾਬ ਸਰਕਾਰ ਦੇਵੇ ਤੇ ਜਿਹੜਾ ਝੋਨੇ ਦੀ ਫਸਲ ਮੰਡੀਆਂ ਚ ਆਉਣੀ ਸ਼ੁਰੂ ਹੋ ਗਈ ਹੈ ਇਹ ਵੀ ਅਸੀਂ ਮੰਗ ਕਰਦੇ ਆਂ ਇਹ ਚੋਨੇ ਦੀ ਫਸਲ ਪਿਛਲੇ ਸਾਲ ਵਾਂਗੂ ਰੋਲੇ ਨਾ ਪਿਛਲੇ ਸਾਲ ਵਾਂਗੂ ਕੱਟ ਨਾ ਲਗੇ ਅਗਰ ਫੂਡ ਐਂਡ ਸਿਵਲ ਸਪਲਾਈਜ਼ ਡਿਪਾਰਟਮੈਂਟ ਨਾਲ ਗੱਲ ਕਰਨੀ ਹੈ ਤੇ ਬਿਲਕੁਲ ਮਾਪਦੰਡ ਕਲੀਅਰ ਹੋਣੇ ਚਾਹੀਦੇ ਆ ਚੋਨੇ ਦੀ ਜਿਹੜੀ ਹੈਗੀ ਇਹ ਫਸਲ ਦੀ ਖਰੀਦ ਤੇ ਮੁੜ ਕੇ ਕਿਤੇ ਕਿਸਾਨ ਫੇਰ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਖੱਜਲ ਖਵਾਰ ਨਾ ਹੋਣ ਇਹ ਵੀ ਅਜੇ ਅਸੀਂ ਤੁਹਾਡੇ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਹੋਰ ਕੋਈ ਸਵਾਲ ਕਿਸੇ ਕੋਲ ਹੈ ਅੱਛਾ ਇੱਕ ਗੱਲ ਇਹ ਤੋਂ ਹਟ ਕੇ ਅਸੀਂ ਗੱਲ ਕਰਨੀ ਚਾਹੁੰਦੇ ਆਂ ਜਿਹੜਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਕੇ ਹਟਿਆ ਇਹ ਮੈਂ ਸਮਝਦਾ ਪੰਜਾਬੀਆਂ ਨੂੰ ਇਕੱਠੇ ਕਰਨ ਦੀ ਥਾਂ ਪੰਜਾਬੀਆਂ ਦੀ ਏਕਤਾ ਇੱਕ ਜੁੜਤਾ ਇੱਕ ਸੁਰਤਾ ਦਿਖਾਉਣ ਦੀ ਥਾਂ ਕੇਂਦਰ ਤੇ ਆਪਣੇ ਹੱਕ ਲੈ ਕੇ ਪੰਜਾਬੀਆਂ ਦਾ ਸਾਂਝਾ ਦਬਾਅ ਬਣਾਉਣ ਦੀ ਥਾਂ ਪੰਜਾਬ ਨੂੰ ਦਿਫਾੜ ਕਰਕੇ ਰੱਖ ਗਿਆ ਪੰਜਾਬ ਨੂੰ ਲੀਰੋ ਲੀਰ ਕਰਕੇ ਰੱਖ ਗਿਆ ਇਹਦੇ ਲਈ ਰੂਲਿੰਗ ਪਾਰਟੀ ਪੰਜਾਬ ਦੀ ਜ਼ਿੰਮੇਵਾਰ ਆ ਮੁੱਖ ਵਿਰੋਧੀ ਧਿਰ ਵੀ ਦੋਸ਼ਣਬਾਜ਼ੀ ਤੱਕ ਉਲਝੀ ਰਹੀ ਗਈ ਆਪਸ ਵਿੱਚ ਹੀ ਕਿਦੂ ਦੇ ਤੇ ਇਲਜ਼ਾਮ ਬਾਜ਼ੀ ਦੇ ਭਾਰਤੀ ਜਨਤਾ ਪਾਰਟੀ ਨੇ ਵਖਰਾ ਚੁੱਲਾ ਬਾਲ ਕੇ ਜਗੋ ਤੇਰਵੀਂ ਕਰਤੀ ਜਦੋਂ ਕਿ ਉਹਨਾਂ ਨੂੰ ਅਸੈਂਬਲੀ ਵੀ ਜਾ ਕੇ ਗੱਲ ਜ਼ੋਰ ਨਾਲ ਰੱਖਣੀ ਚਾਹੀਦੀ ਸੀ ਜੇ ਨਹੀਂ ਸੁਣਾਈ ਹੁੰਦੀ ਤਾਂ ਸਮੁੱਚੇ ਪੰਜਾਬੀਆਂ ਦਾ ਸਾਂਝਾ ਇੱਕ ਮੰਚ ਬਣਾ ਕੇ ਕੇਂਦਰ ਦੇ ਕੋਲ ਕਿਉਂ ਕੇਂਦਰ ਤੇ ਉਹਨਾਂ ਦੀ ਸਰਕਾਰ ਆ ਕੇਂਦਰ ਕੋਲ ਸਾਂਝੀ ਆਵਾਜ਼ ਲੈ ਕੇ ਜਾਣੀ ਚਾਹੀਦੀ ਸੀ